ਅਸੀਂ ਪਹੁੰਚੇ ਹਾਂ ਜੀ dinanagar ਦੇ ਬੱਸ ਸਟੈਂਡ ਤੇ। ਸੋ dinanagar ਦੇ ਬੱਸ ਸਟੈਂਡ ਤੇ ਪਹੁੰਚੇ ਔਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਹਾਲਾਤ ਦਿਖਾਉਂਦੇ ਤੁਹਾਨੂੰ ਬੱਸ ਸਟੈਂਡ ਦੇ ਹਾਲਾਤ ਕੀ ਨੇ ਜੀ। ਸੋ ਇੱਥੇ ਤਕਰੀਬਨ ਜਿਹੜੇ ਆ ਜੀ ਦੂਰ ਦੂਰ ਤੋਂ ਜਿਹੜੇ ਸਫ਼ਰ ਕਰਨ ਆਉਂਦੇ ਆ, ਉਹ ਇਸ ਬੱਸ ਸਟੈਂਡ ਦਾ ਜਿਹੜਾ ਵਾ ਜੀ ਸਹਾਰਾ ਲੈਂਦੇ ਆ। ਇਹ ਸ਼ੈੱਡ ਪਾਇਆ ਗਿਆ ਵਾ ਔਰ ਇੱਥੇ ਬੈਠਦੇ ਨੇ, ਪਰ ਇੱਥੇ ਕਿਤੇ ਨਾ ਕਿਤੇ ਪੱਖਿਆਂ ਦਾ ਕੋਈ ਇੰਤਜ਼ਾਮ ਨਹੀਂ ਹੈ। ਗਰਮੀ ਜਿਹੜਾ ਵਾ ਆਪਣਾ ਟਾਈਮ ਬਤੀਤ ਕਰਦੇ ਨੇ ਜੀ। ਸੋ ਸ਼ੈੱਡ ਤੇ ਜਿਹੜਾ ਪ੍ਰਸ਼ਾਸਨ ਨੇ ਪਾਤਾ ਜੀ, ਇੱਥੋਂ ਦੇ ਨੁਮਾਇੰਦਿਆਂ ਨੇ ਪਾਤਾ, ਪਰ ਕਿਤੇ ਨਾ ਕਿਤੇ ਪੱਖਾ ਕੋਈ ਨਹੀਂ ਲਾਇਆ ਜੀ। ਗਰਮੀ ਬਹੁਤ ਆ, ਸਮੇਂ ਦੀ ਜ਼ਰੂਰਤ ਹੈ ਜੀ, ਪੱਖੇ ਹੋਣੇ ਬਹੁਤ ਜ਼ਰੂਰੀ ਨੇ ਜੀ। ਪਰ ਇਹ ਜਿਹੜੇ ਆ ਤੁਹਾਨੂੰ dinanagar ਦੇ ਹਾਲਾਤ ਦੱਸ ਰਹੇ ਆ। ਵੈਸੇ ਤਾਂ dinanagar ਦੇ ਬੱਸ ਸਟੈਂਡ 'ਚ ਕਮੀਆਂ ਹੀ ਕਮੀਆਂ ਵਾ ਜੀ। ਇੱਥੇ ਟਾਇਲਟ ਕੋਈ ਨਹੀਂ ਆ, ਬਾਥਰੂਮ ਕੋਈ ਨਹੀਂ ਆ, ਔਰ ਕਿਸੇ ਵੀ ਬੰਨੇ ਤੁਸੀਂ ਧਿਆਨ ਮਾਰ ਲਓ, ਹਰੇਕ ਬੰਨੇ ਤੁਹਾਨੂੰ ਗੰਦਗੀ ਹੀ ਦਿਖਾਈ ਦੇਗੀ ਜੀ। ਸੋ ਤਕਰੀਬਨ ਜਿਹੜਾ ਜੇ ਦੇਖਿਆ ਜਾਵੇ ਤਾਂ ਨਰਕ ਭਰੀ ਜ਼ਿੰਦਗੀ ਇੱਥੇ ਲੋਕ ਬਤੀਤ ਕਰ ਰਹੇ ਆ ਜੀ। ਸੋ ਅਜੇ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਅਜੇ ਜੀ, ਬਹੁਤ ਮਾੜੇ ਹਾਲਾਤ ਨੇ ਬੱਸ ਸਟੈਂਡ ਦੇ।
ਬਿਲਕੁਲ ਬਿਲਕੁਲ, ਤੁਸੀਂ ਦੇਖਿਆ ਕਿ ਸ਼ੈੱਡ ਬਣੀ ਹੋਈ ਆ। ਚਲੋ ਸ਼ੈੱਡ ਬਣ ਗਈ, ਲੋਕਾਂ ਦੇ ਜਿਹੜਾ ਮੀਂਹ ਕਣੀ ਆਉਂਦੀ ਆ, ਚਲੋ ਕੋਈ ਆਹੀ ਹੁੰਦੀ ਹੈ ਤੇ ਲੋਕੀ ਸ਼ੈੱਡ ਥੱਲੇ ਆ ਜਾਂਦੇ ਆ। ਪਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਪੱਖੇ ਪੁੱਖੇ ਕੋਈ ਨਹੀਂ ਲੱਗਿਆ ਹੈਗਾ, ਤੇ ਜਿਹੜਾ ਕਿ ਜ਼ਰੂਰੀ ਆ। ਸਾਡੀ ਨਗਰ ਕੌਂਸਲ ਨੂੰ ਅਪੀਲ ਹੈਗੀ ਆ ਉਹਨਾਂ ਅਧਿਕਾਰੀਆਂ ਨੂੰ ਕਿ ਇੱਥੇ ਪੱਖੇ ਵੀ ਲਗਾਏ ਜਾਣ ਤਾਂ ਜੋ ਲੋਕੀ ਅਰਮਾਨ ਦੇ ਨਾਲ ਬੈਠਣ ਤੇ ਸਹੂਲਤਾਂ ਦਾ ਫਾਇਦਾ ਲੈਣ।
ਇਹ ਨਗਰ ਕੌਂਸਲ ਵੱਲੋਂ ਬਣਾਇਆ ਗਿਆ ਨਾ ਜੀ?
ਬਿਲਕੁਲ ਜੀ, ਨਗਰ ਕੌਂਸਲ ਵੱਲੋਂ ਬਣਾਇਆ ਗਿਆ ਤੇ ਉਹਦੇ ਅੰਡਰ ਹੀ ਆਉਂਦਾ।
ਅਜੇ ਜੀ, ਸਾਈਡਾਂ ਤੋਂ ਵੀ ਸਾਰਾ ਖੁੱਲ੍ਹਾ ਛੱਡਤਾ ਵਾ, ਜਦੋਂ ਬਾਰਿਸ਼ ਹੋਏਗੀ ਤੇ ਉਹ ਜਦੋਂ ਪੈਣੀ ਆ, ਬਾਰਿਸ਼ ਪੈਣੀ ਤਾਂ ਅੰਦਰ ਆ ਜਾਣਾ ਪਾਣੀ।
ਬਿਲਕੁਲ, ਕਮੀਆਂ ਤੇ ਹੈਗੀਆਂ, ਪਰ ਚਲੋ ਅਸੀਂ ਤੇ ਇਹੀ ਕਹਿੰਦੇ ਕਿ ਪਹਿਲੇ ਤੇ ਪੱਖੇ ਲਗਾਏ ਜਾਣ ਤਾਂ ਜੋ ਦੇਖੋ ਛੋਟੇ ਛੋਟੇ ਬੱਚੇ ਬੈਠੇ, ਤੁਸੀਂ ਦੇਖੋ।
ਬਿਲਕੁਲ ਬਿਲਕੁਲ।
ਤੇ ਬੜੀ ਗਰਮੀ ਆ, ਤੁਹਾਨੂੰ ਪਤਾ ਹੀ ਆ। ਤੇ ਅਸੀਂ ਆਹੀ ਅਪੀਲ ਕਰਨੇ ਆ ਸਰ ਆਪਣੇ ਨਗਰ ਕੌਂਸਲ ਅੱਗੇ, ਈਓ ਸਾਹਿਬ ਅੱਗੇ ਕਿ ਇੱਥੇ ਪੱਖੇ ਜ਼ਰੂਰ ਲਗਾਏ ਜਾਣ।
ਬਿਲਕੁਲ, ਕਿਤੇ ਨਾ ਕਿਤੇ ਸਮੇਂ ਦੀ ਜ਼ਰੂਰਤ ਹੈ ਜੀ। ਇੱਦਾਂ ਦੇ ਸਥਾਨ ਜਿਹੜੇ ਆ, ਜੇਕਰ ਤੁਸੀਂ ਪੈਸਾ ਲਾ ਕੇ ਸ਼ੈੱਡ ਬਣਾਇਆ ਵਾ, ਵੈਸੇ ਤਾਂ ਇੱਥੇ ਪਹਿਲੇ ਕੋਈ ਬੈਠਣ ਨੂੰ ਖੜਨ ਹੋਣ ਨੂੰ ਜਗ੍ਹਾ ਹੀ ਨਹੀਂ ਸੀ, ਕੋਈ ਵੀ ਬੈਠਣ ਖੜੇ ਜਗ੍ਹਾ ਨਹੀਂ ਸੀ ਹੈਗੀ, ਪਰ ਅੱਜ ਇਹ ਬੈਠਣ ਵਾਸਤੇ ਜਗ੍ਹਾ ਬਣਾਈ ਆ ਤਾਂ ਉੱਥੇ ਪੱਖਿਆਂ ਦਾ ਇੰਤਜ਼ਾਮ ਵੀ ਹੋਣਾ ਜ਼ਰੂਰੀ ਆ। ਸੋ ਇੱਥੇ ਕੁਝ ਮਹਿਲਾਵਾਂ ਵੀ ਹੈਗੀਆਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭੈਣ ਜੀ, ਪੱਖਿਆਂ ਦਾ ਇੱਥੇ ਇੰਤਜ਼ਾਮ ਕੋਈ ਨਹੀਂ ਹੈਗਾ ਜੀ।
ਹਾਂਜੀ, ਹੋਣਾ ਚਾਹੀਦਾ ਜੀ। ਹੋਣਾ ਚਾਹੀਦਾ ਪੱਖਿਆਂ ਦਾ ਇੰਤਜ਼ਾਮ ਜੀ, ਕਿਉਂਕਿ ਸਹੂਲਤ ਹੋਣੀ ਚਾਹੀਦੀ ਆ। ਦੇਖੋ ਸੰਗਤ ਕਿੱਦਾਂ ਦੁਨੀਆ ਬੈਠੀ ਆ, ਕਿੰਨੀ ਗਰਮੀ ਆ।
ਬਿਲਕੁਲ ਬਿਲਕੁਲ ਜੀ।
ਬਹੁਤ ਜ਼ਿਆਦਾ ਗਰਮੀ ਆ ਤੇ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ।
ਛੋਟੇ ਛੋਟੇ ਬੱਚੇ ਮੈਂ ਦੇਖ ਰਿਹਾ।
ਛੋਟੇ ਛੋਟੇ ਬੱਚੇ ਆ ਨਾਲ ਸਾਡੇ, ਦੇਖੋ ਕਿੱਦਾਂ ਵਿਚਾਰੇ ਗਰਮੀ ਦੇ ਨਾਲ ਬੁਰਾ ਹਾਲ ਆ ਬੱਚਿਆਂ ਦਾ। ਹਾਂਜੀ, ਇੰਨੀ ਕੁ ਸਹੂਲਤ ਹੋਣੀ ਚਾਹੀਦੀ ਆ, ਪੱਖੇ ਲੱਗਣੇ ਚਾਹੀਦੇ ਆ।
ਕਿੱਥੋਂ ਭੈਣ ਜੀ ਆਏ, ਕਿੱਥੋਂ ਜਾਣਾ?
ਅਸੀਂ ਇੱਥੋਂ ਫਿਲੌਰੋਂ ਆਏ ਆ ਤੇ ਅਸੀਂ ਇੱਥੇ ਜਾਣਾ, ਇਹ ਆਪਣੇ ਜੀਡੇ ਜਾਣਾ।
ਦੇਖੋ, ਦੂਰ ਦਾ ਸਫ਼ਰ ਤੈਅ ਕਰਕੇ ਆਉਂਦੇ ਨੇ ਲੋਕ ਔਰ ਉਹ ਥੋੜ੍ਹਾ ਆਸਰਾ ਹੁੰਦਾ ਵੀ ਚਲੋ ਬੱਸ ਸਟੈਂਡ ਤੇ ਕੋਈ ਜਗ੍ਹਾ ਹੈਗੀ, ਉੱਥੇ ਬੈਠ ਕੇ ਕੁਛ ਜਿਹੜਾ ਸਮਾਂ ਬਿਤਾ ਲਾਂਗੇ। ਪਰ ਹਾਲਾਤ ਦੇਖ ਲਓ ਤੁਸੀਂ ਵੀ ਬੱਸ ਸਟੈਂਡ ਦੇ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਨੇ, ਨਾਜ਼ੁਕ ਹਾਲਾਤ ਨੇ। ਕੀ ਭਾਜੀ ਬੇਨਤੀ ਕੀ, ਅਪੀਲ ਕੀ ਕਰਦੇ ਹੋ, ਮੰਗ ਕੀ ਕਰਦੇ ਹੋ?
ਜੀ ਇਹੀ ਕਹਿੰਦੇ ਆ ਵੀ ਲਾਓ ਪੱਖੇ, ਦੁਨੀਆ ਨੂੰ ਸਹੂਲਤ ਦਿਵੋ। ਹਾਂ, ਦੁਨੀਆ ਬੈਠੀ ਹੈ, ਛੋਟੇ ਛੋਟੇ ਬੱਚੇ ਆ, ਜਿਹੜੇ ਦੂਰਾਂ ਤੋਂ ਆਉਂਦੇ ਆ, ਲਾਗੇ ਬਾਥਰੂਮ ਵੀ ਹੋਣਾ ਚਾਹੀਦਾ। ਬੀਬੀਆਂ ਨੂੰ ਪ੍ਰੋਬਲਮ ਹੈ ਇਸ ਗੱਲ ਦੀ, ਤੰਗੀ ਹੈ, ਤੇ ਥੋੜ੍ਹੀ ਸਹੂਲਤ ਕਰੋ ਇੱਥੇ ਅੱਡਿਆਂ ਦੇ ਵਿੱਚ ਵੀ ਬੱਚਿਆਂ ਵਾਸਤੇ, ਬੀਬੀਆਂ ਵਾਸਤੇ।
ਮੈਂ ਦੇਖ ਰਿਹਾ ਵੀ ਇਸ ਬੱਸ ਸਟੈਂਡ ਤੇ ਖਾਸ ਕਰਕੇ ਮਹਿਲਾਵਾਂ ਵਾਸਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਨਾ।
ਹਾਂਜੀ, ਮਹਿਲਾ ਨੂੰ ਬਹੁਤ ਪਰੇਸ਼ਾਨੀ ਹੈ ਜੀ, ਬਹੁਤ ਜ਼ਿਆਦਾ, ਬੱਚਿਆਂ ਨੂੰ, ਮਹਿਲਾ ਨੂੰ ਬਹੁਤ ਪਰੇਸ਼ਾਨੀ ਹੈ।
ਬਿਲਕੁਲ।
ਹਾਂਜੀ, ਹਾਂ।
ਭੈਣ ਜੀ, ਕੀ ਕਹੋ, ਪੱਖੇ ਲੱਗਣੇ ਚਾਹੀਦੇ ਕਿ ਨਹੀਂ ਚਾਹੀਦੇ?
ਚਾਹੀਦੇ ਨਾ। ਪੱਖੇ ਲੱਗਣੇ ਚਾਹੀਦੇ, ਹੁਣ ਨਿੱਕੇ ਨਿੱਕੇ ਬੱਚੇ ਆ ਵਿਚਾਰੇ।
ਜੀ ਜੀ ਜੀ।
ਠੀਕ ਹੈ ਨਾ, ਤੇ ਹੁਣ ਕਿੰਨੀ ਪਰੇਸ਼ਾਨੀ ਆਉਂਦੀ ਹੈ ਗਰਮੀ ਦੇ ਵਿੱਚ।
ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ ਨਾ।
ਬੜੀ ਮੁਸ਼ਕਲ ਆ।
ਸੋ ਇਹ ਹਾਲਾਤ ਨੇ ਕਿਤੇ ਨਾ ਕਿਤੇ ਬੱਸ ਸਟੈਂਡ ਦੇ। ਦੇਖੋ, ਇੱਥੇ ਕਾਲਜ ਜਿਹੜੇ ਬਹੁਤ ਜ਼ਿਆਦਾ ਨੇ, ਸਟੂਡੈਂਟ ਵੀ ਜਿਹੜੇ ਵੱਡੇ ਪੱਧਰ ਤੇ ਇਸ ਬੱਸ ਸਟੈਂਡ 'ਚ ਆਉਂਦੇ ਨੇ, ਪਰ ਕਿਤੇ ਨਾ ਕਿਤੇ ਹਾਲਾਤ ਜਿਹੜੇ ਮਾੜੇ ਨੇ ਜੀ। ਸੋ ਨਗਰ ਕੌਂਸਲ ਦਾ ਕਿਤੇ ਨਾ ਕਿਤੇ ਫਰਜ਼ ਬਣਦਾ ਵਾ ਵੀ ਇਸ ਬੱਸ ਸਟੈਂਡ ਦਾ ਹੱਲ ਕੀਤਾ ਜਾਵੇ ਜੀ। ਕੀ ਕਹੋਗੇ ਮੈਡਮ, ਹਾਲਾਤ ਬੜੇ ਮਾੜੇ, ਪੱਖੇ ਹੋਣੇ ਬਹੁਤ ਜ਼ਰੂਰੀ ਹੈ ਨਾ?
ਸਰ, ਫੈਨ ਤੇ ਹੋਣੇ ਬਹੁਤ ਜ਼ਰੂਰੀ ਹੈ। ਇੱਥੇ ਪਾਣੀ ਦੀ ਕੋਈ ਫੈਸਿਲਿਟੀ ਨਹੀਂ ਹੈਗੀ। ਬੰਦਾ ਇੰਨੀ ਦੂਰੋਂ ਟਰੈਵਲ ਕਰਕੇ ਆ ਰਿਹਾ, ਪਾਣੀ ਦਾ ਕੋਈ ਅਰੇਂਜਮੈਂਟ ਨਹੀਂ ਹੈਗਾ ਇੱਥੇ, ਡਰਿੰਕਿੰਗ ਵਾਟਰ ਤੇ ਬਿਲਕੁਲ ਹੀ ਨਹੀਂ ਹੈਗਾ। ਔਰ ਸੈਕਿੰਡ ਥਿੰਗ is that ਕਿ ਵਾਸ਼ਰੂਮ ਵੀ ਨਹੀਂ ਅਵੇਲੇਬਲ ਹੈਗੇ ਇੱਥੇ। ਸੋ ਇਹ ਦੋ ਮੇਜਰ ਇਸ਼ੂਜ਼ ਹੈਗੇ ਜਿਹੜੇ ਉਹ ਬਹੁਤ ਜ਼ਿਆਦਾ ਜਿਹੜਾ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਮਿਊਨਿਸਪਲ ਕਾਰਪੋਰੇਸ਼ਨ ਵਾਲਿਆਂ ਨੂੰ ਕਿ ਇਹ ਦੋ ਜਿਹੜੀਆਂ ਮੇਜਰ ਇਸ਼ੂਜ਼ ਹੈਗੀਆਂ, ਉਹਨਾਂ ਤੇ ਸਭ ਤੋਂ ਪਹਿਲਾਂ ਕੰਮ ਕੀਤਾ ਜਾਏ।
ਬਿਲਕੁਲ ਸਹੀ ਗੱਲ ਕੀਤੀ, ਬੜੀ ਵੱਡੀ ਗੱਲ ਕੀਤੀ ਹੈ ਜੀ। ਦੇਖੋ, ਵਾਟਰ, ਪਾਣੀ ਦਾ ਹੋਣਾ ਤਾਂ ਬਹੁਤ ਜ਼ਰੂਰੀ ਹੈ ਨਾ ਜੀ। ਗਰਮੀ ਦਾ ਮੌਸਮ ਆ, ਪੀਣ ਵਾਲਾ ਪਾਣੀ ਤਾਂ ਹੋਣਾ ਹੀ ਚਾਹੀਦਾ ਵਾ। ਪਰ ਦੱਸ ਰਹੇ ਨੇ ਕਿ ਪੀਣ ਵਾਲੇ ਪਾਣੀ ਦਾ ਕਿਤੇ ਵੀ ਪ੍ਰਬੰਧ ਕੋਈ ਨਹੀਂ ਹੈਗਾ ਜੀ ਇਹ ਬੱਸ ਸਟੈਂਡ ਦੇ ਵਿੱਚ ਜਿਹੜਾ ਵਾ। ਸੋ ਦੂਸਰੀ ਸਮੱਸਿਆ ਜਿਹੜੀ ਦੱਸੀ ਭੈਣ ਜੀ ਉਹਨਾਂ ਨੇ ਵੀ ਟਾਇਲਟ ਦੀ ਸਮੱਸਿਆ ਵੀ ਇੱਥੇ ਵੱਡੀ ਹੈ ਜੀ, ਔਰ ਇਹ ਵੀ ਸੱਚਾਈ ਹੈ ਕਿਤੇ ਨਾ ਕਿਤੇ। ਨਾ ਹੀ ਇੱਥੇ ਪੱਖੇ ਆ, ਨਾ ਹੀ ਇੱਥੇ ਕੋਈ ਟਾਇਲਟ ਆ, ਨਾ ਹੀ ਇੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਵਾ। ਬੜੇ ਮਾੜੇ ਹਾਲਾਤ ਆ ਜੀ। ਇੱਥੋਂ ਦੇ ਨੁਮਾਇੰਦੇ ਕੀ ਕਰਨ ਰਹੇ ਆ, ਇਹ ਤੇ ਰੱਬ ਹੀ ਆਸਰਾ ਵਾ। ਅਜੇ ਜੀ, ਮੈਨੂੰ ਨਹੀਂ ਲੱਗਦਾ ਇੱਥੇ ਕੋਈ ਪਰਮਾਤਮਾ ਹੀ ਆ ਇਹਦਾ dinanagar ਦਾ।
ਬਿਲਕੁਲ, ਬਿਲਕੁਲ। ਦੇਖੋ, ਸਾਡਾ dinanagar ਜਿਹੜਾ ਏਰੀਆ, ਉੱਥੇ ਬਹੁਤ ਜ਼ਿਆਦਾ ਪਿੰਡ ਲੱਗਦੇ ਆ, ਦੂਰੋਂ ਦੂਰੋਂ ਲੋਕੀ ਆਉਂਦੇ ਆ।
ਏਰੀਆ ਵਾ।
ਬਹੁਤ ਵੱਡੀ ਆ ਸਾਡਾ, ਬਹੁਤ ਵੱਡਾ ਏਰੀਆ, ਬਹੁਤ ਜ਼ਿਆਦਾ ਪਿੰਡ ਹੈਗੇ ਇੱਥੇ ਲਾਗੇ ਛਾਗੇ। ਦੇਖੋ, ਇੰਨੀ ਦੂਰੋਂ ਲੋਕੀ ਆਉਂਦੇ ਆ, ਦੇਖੋ ਕਿੱਦਾਂ ਬੈਠੇ ਆ, ਨਾ ਕੋਈ ਪੱਖਾ ਹੈ, ਨਾ ਪਾਣੀ ਆ। ਸਾਡੀ ਸਰਕਾਰ ਅੱਗੇ ਇਹੀ ਅਪੀਲ ਆ ਕਿ ਤੁਸੀਂ ਦਾਅਵੇ ਤੇ ਬੜੇ ਬੜੇ ਵੱਡੇ ਕਰਦੇ ਹੋ, ਠੀਕ ਹੈ ਨਾ, ਅਸੀਂ
dinanagar ਤੋਂ ਜੀ ਤੁਹਾਡੇ ਐਮਐਲਏ ਰਹੇ, ਮੰਤਰੀ ਰਹੇ ਆ, ਬੜੇ ਬੜੇ ਅਹੁਦਿਆਂ ਤੇ ਰਹੇ ਆ, ਪਰ ਹਾਲਾਤ ਬੜੇ ਮਾੜੇ ਭਾਜੀ ਇਹਦੇ।
ਕਮੀਆਂ ਤੁਹਾਨੂੰ ਪਤਾ ਕਮੀ ਤਾਂ ਹੁੰਦੀਆਂ ਹੀ ਆ, ਹਰ ਬੰਦਾ ਪਰਫੈਕਟ ਤਾਂ ਹੁੰਦਾ ਨਹੀਂ, ਕੁਛ ਨਾ ਕੁਛ ਤੇ ਕਮੀ ਹੁੰਦੀ ਹੈ। ਸਾਡੀ ਆਹੀ ਹੈ ਕਿ ਕਮੀ ਦੂਰ ਕਰੋ।
ਭਾਜੀ, ਛੋਟਾ ਜਿਹਾ ਸ਼ਹਿਰ ਆ, ਬੱਸ ਸਟੈਂਡ ਨੂੰ ਤੇ ਦੇਖੋ ਸੋਹਣਾ ਕੀ ਬਣਾਉਣਾ ਚਾਹੀਦਾ।
ਬਿਲਕੁਲ, ਬੱਸ ਸਟੈਂਡ ਚਲੋ ਚਾਹੀਦਾ। ਹੁਣ ਦੇਖੋ, ਸਾਡੇ ਸੀਐਮ ਸਾਹਿਬ ਆਏ ਸੀ, ਉਹ ਕਹਿ ਗਏ ਕਿ ਬੱਸ ਸਟੈਂਡ ਨੂੰ ਵਧੀਆ ਤਰੀਕੇ ਨਾਲ ਬਣਾਵਾਂਗੇ, ਤੇ ਸਾਡੀ ਚਲੋ ਇਹੀ ਅਪੀਲ ਆ ਸੀਐਮ ਸਾਹਿਬ ਅੱਗੇ ਕਿ ਸਾਡਾ ਬੱਸ ਸਟੈਂਡ ਇੱਕ ਵਧੀਆ ਤਰੀਕੇ ਨਾਲ ਬਣਾਓ, ਜਿੱਥੇ ਪ੍ਰੋਪਰ ਸਾਫ਼ ਸੁਥਰੇ ਬਾਥਰੂਮ, ਟਾਇਲਟ ਹੋਣ, ਲੋਕਾਂ ਦੇ ਬੈਠਣ ਦੀ ਵਧੀਆ ਜਗ੍ਹਾ ਹੋਏ, ਵਧੀਆ ਹਰ ਚੀਜ਼ ਪ੍ਰੋਪਰ ਹੋਣੀ ਚਾਹੀਦੀ, ਜਿਹੜੀ ਲੋਕਾਂ ਨੂੰ ਸਹੂਲਤਾਂ ਮਿਲੀ ਜਾਂਦੀਆਂ। ਅਸੀਂ ਲੋਕਾਂ ਕੋਲ ਟੈਕਸ ਲੈਂਦੇ ਹਾਂ, ਸਰਕਾਰ ਸਾਡੇ ਕੋਲ ਟੈਕਸ ਲੈ ਰਹੀ ਆ, ਤੇ ਸਾਨੂੰ ਉਹਦੀ ਸਹੂਲਤ ਜ਼ਰੂਰ ਮਿਲਣੀ ਚਾਹੀਦੀ ਆ।
ਨਹੀਂ, ਸੀਐਮ ਤੇ ਪਹਿਲੇ ਵੀ ਕਹਿ ਗਏ ਸੀ ਬੱਸ ਸਟੈਂਡ ਬਣਾਵਾਂਗੇ, ਉਹ ਵੀ ਨਹੀਂ ਬਣਿਆ ਜੀ।
<laughs> ਚਲੋ, ਅਸੀਂ ਕੀ ਕਹਿ ਸਕਦੇ ਇਸ ਬਾਰੇ, ਚਲੋ ਉਹਨਾਂ ਨੇ
ਅੱਛਾ, ਇੱਕ ਹੋਰ ਸਮੱਸਿਆ ਲੋਕ ਕਹਿ ਰਹੇ ਆ ਕਿ ਪਾਣੀ ਦਾ ਵੀ ਪ੍ਰਬੰਧ ਕੋਈ ਨਹੀਂ ਹੈਗਾ ਜੀ।
ਬਿਲਕੁਲ, ਬਿਲਕੁਲ। ਦੇਖੋ, ਪਾਣੀ ਦਾ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ ਕਿ ਬੱਸ ਸਟੈਂਡ ਹੈ, ਦੇਖੋ ਦੂਰੋਂ ਦੂਰੋਂ ਲੋਕੀ ਆਉਂਦੇ ਆ, ਠੀਕ ਹੈ ਨਾ, ਪਾਣੀ ਦੀ ਬੋਤਲਾਂ ਲੋਕੀ ਕਿੰਨਾ ਕੁ, ਕਈ ਲੋਕੀ ਨਹੀਂ ਅਫੋਰਡ ਕਰ ਸਕਦੇ, ਪਾਣੀ ਬੋਤਲ ਨਹੀਂ ਲੈ ਸਕਦੇ। ਸਾਡੀ ਇਹੀ ਅਪੀਲ ਹੈ ਕਿ ਪਾਣੀ ਦਾ ਇੱਕ ਸਾਫ਼ ਪਾਣੀ ਦੀ ਜ਼ਰੂਰ ਹੋਣਾ ਚਾਹੀਦਾ।
ਅੱਛਾ ਅਜੇ ਜੀ, ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ, ਤੁਹਾਡੀ ਸੰਸਥਾ ਵੱਲੋਂ ਕੋਈ ਪ੍ਰੋਟੈਸਟ ਕੀਤਾ ਜਾਏਗਾ?
ਬਿਲਕੁਲ, ਬਿਲਕੁਲ। ਦੇਖੋ, ਅਸੀਂ ਤੇ ਦੇਖੋ ਜਿਹੜੀ ਵੀ ਕੋਈ ਸਮੱਸਿਆ ਸਾਡੇ ਧਿਆਨ ਚ ਆਉਂਦੀ ਆ, ਅਸੀਂ ਉਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਨੇ ਆ। ਬਾਕੀ ਆਹ ਸਮੱਸਿਆ ਹੈਗੀ ਆ, ਅਸੀਂ ਜਿਹੜੇ ਅਧਿਕਾਰੀ ਉਹਨਾਂ ਨੂੰ ਮਿਲਾਂਗੇ, ਉਹਨਾਂ ਨੂੰ ਕਹਾਂਗੇ ਇਹ ਸਮੱਸਿਆ ਹੱਲ ਕਰਾਓ। ਜੇ ਨਹੀਂ ਹੋਏਗਾ ਤੇ ਤੁਹਾਨੂੰ ਪਤਾ ਹੀ ਫਿਰ ਸ਼ਿਵ ਸੈਨਾ ਕਿੱਦਾਂ ਕੰਮ ਕਰਦੀ ਆ, ਅਸੀਂ ਉਸ ਹਿਸਾਬ ਨਾਲ ਕੰਮ ਕਰਾਵਾਂਗੇ ਆਪਣਾ।
ਕਿਉਂਕਿ ਮੇਜਰ ਸਮੱਸਿਆ ਪੀਣ ਵਾਲੇ ਪਾਣੀ ਦੀ, ਪੱਖਿਆਂ ਦੀ ਔਰ ਟਾਇਲਟ, ਇਹ ਤਿੰਨ ਸਮੱਸਿਆਵਾਂ ਜਿਹੜੀਆਂ ਵੱਡੀਆਂ ਜੀ।
ਬਿਲਕੁਲ, ਅਸੀਂ ਜਲਦੀ ਈਓ ਸਾਹਿਬ ਨੂੰ ਮਿਲਾਂਗੇ ਤੇ ਉਹਨਾਂ ਦੇ ਧਿਆਨ 'ਚ ਇਹ ਮਸਲੇ ਲਿਆਵਾਂਗੇ ਕਿ ਆਹ ਮਸਲੇ ਹੱਲ ਕਰੋ।
ਮਿਹਰਬਾਨੀ ਭਾਜੀ।
ਠੀਕ ਹੈ।
ਸੋ ਦੇਖੋ, ਸ਼ਿਵ ਸੈਨਾ ਨੇਤਾ ਨੇ, ਉਹਨਾਂ ਨੇ ਵਾਅਦਾ ਕੀਤਾ ਵਾ ਵੀ ਅਸੀਂ ਇਸ ਮੰਗ ਨੂੰ ਜਿਹੜਾ ਵਾ ਜੀ ਉੱਪਰ ਜਿਹੜੇ ਉੱਚ ਅਧਿਕਾਰੀ ਉਹਨਾਂ ਤੱਕ ਲਿਆਵਾਂਗੇ ਔਰ ਇਸ ਸਮੱਸਿਆ ਦਾ ਹੱਲ ਵੀ ਕਰਾਵਾਂਗੇ। ਸਾਨੂੰ ਵੀ ਉਮੀਦ ਆ ਵੀ ਹੱਲ ਹੋਏਗੀ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਸਮੱਸਿਆ ਨੂੰ ਜਿਹੜਾ ਵਾ ਗਹਿਰਾਈ ਨਾਲ ਦੇਖਿਆ ਜਾਵੇ, ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ। ਸੋ ਇਹ dinanagar ਦੇ ਬੱਸ ਸਟੈਂਡ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਆ ਜੀ, ਬਹੁਤ ਮਾੜੇ ਨੇ। ਵੈਸੇ ਜੇ ਅਸੀਂ ਗਿਣਤੀ ਕਰਨ ਲੱਗੀਏ ਤਾਂ ਇੱਥੇ ਕਮੀਆਂ ਹੀ ਕਮੀਆਂ ਵਾ ਜੀ।
ਬੇਸ਼ੁਮਾਰ ਕਮੀਆਂ ਵਾ। ਸੋ ਅਸੀਂ ਬਾਕੀ ਕਮੀਆਂ ਤਾਂ ਨਹੀਂ ਗਿਣਾਉਂਦੇ ਹੁਣ, ਪਰ ਜਿੰਨੀਆਂ ਕੁ ਹੈਗੀਆਂ ਤੁਹਾਡੇ ਨਾਲ ਦੱਸੀਆਂ ਵਾ, ਮੇਨ ਕਮੀਆਂ ਜਿਹੜੀ ਦੱਸੀਆਂ ਵੀ ਸਮੱਸਿਆਵਾਂ, ਇਹਨਾਂ ਦਾ ਹੱਲ ਹੋਣਾ ਜ਼ਰੂਰੀ ਹੈ ਜੀ। ਸੋ ਇਹ dinanagar ਦਾ ਬੱਸ ਸਟੈਂਡ ਹੈ ਜੀ। ਤਕਰੀਬਨ ਹੀ ਲੋਕੀ ਗਰਮੀ ਜਿਹੜੇ ਫਿਰਦੇ ਨੇ ਵਿਚਾਰੇ, ਕੋਈ ਇੱਧਰ ਚੱਲ, ਕੋਈ ਉੱਧਰ ਚੱਲ, ਕੋਈ ਟਿਕਾਣਾ ਨਹੀਂ ਹੈਗਾ ਜੀ। ਮਤਲਬ ਵੀ ਰੱਬ ਆਸਰੇ ਆ dinanagar ਸ਼ਹਿਰ ਜੀ। ਸੋ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜੀ। ਉਮੀਦ ਕਰਾਂਗੇ ਪ੍ਰਸ਼ਾਸਨ ਧਿਆਨ ਦੇਗਾ ਔਰ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕਰੇਗਾ ਜੀ। ਸੋ gurdaspur ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।